ਇਹ ਸੋਚਣਾ ਵੀ ਕਿ ਮਨੁੱਖ ਨੇ ਪ੍ਰਕਿਰਤੀ ਨਾਲ ਬੁਰਾ ਕੀਤਾ, ਇਸ ਲਈ ਪ੍ਰਕਿਰਤੀ ਸਜ਼ਾ ਦੇ ਰਹੀ ਹੈ, ਇਹ ਵੀ ਆਪਣੇ ਆਪ ਨੂੰ ਵੱਡਾ ਸਮਝਣ ਵਾਲੀ ਗੱਲ ਹੈ। ਪ੍ਰਕਿਰਤੀ ਇੰਨੀ ਵੱਡੀ ਹੈ ਕਿ ਉਸ ਨੂੰ ਸਾਨੂੰ ਸਜ਼ਾ ਦੇਣ ਦੀ ਲੋੜ ਹੀ ਨਹੀਂ। ਪ੍ਰਕਿਰਤੀ ਮਾਈਨਸ ਦੋ ਸੌ ਤਿਹੱਤਰ ਤੋਂ ਲੈ ਕੇ ਕਰੋੜਾਂ ਡਿਗਰੀ ਤਾਪਮਾਨ ਤੱਕ ਜਾਂਦੀ ਹੈ। ਠੀਕ ਹੈ, ਸੋਚੋ ਸੂਰਜ ਦੀ ਸਤਹ ਤੇ ਕਿੰਨਾ ਤਾਪਮਾਨ ਹੋਵੇਗਾ, ਤੇ ਉਸ ਵਿੱਚ ਇੱਕ ਬਹੁਤ ਛੋਟੀ ਜਿਹੀ ਰੇਂਜ ਹੈ ਜਿਸ ਵਿੱਚ ਅਸੀਂ ਝੁੰਨੂ ਲੋਕ ਆਪਣਾ ਹੰਗਾਮਾ ਕਰਦੇ ਹਾਂ। ਕੁੱਲ ਮਿਲਾ ਕੇ ਸੌ ਡਿਗਰੀ ਦੀ ਵੀ ਰੇਂਜ ਨਹੀਂ ਜਿਸ ਵਿੱਚ ਅਸੀਂ ਬਚ ਸਕਦੇ ਹਾਂ, ਤੇ ਉਹ ਵੀ ਉਦੋਂ ਜਦੋਂ ਸਾਡੇ ਕੋਲ ਹੀਟਿੰਗ, ਕੱਪੜੇ ਤੇ ਹੋਰ ਸਾਧਨ ਹਨ। ਜੇ ਇਹ ਸਭ ਨਾ ਹੋਣ ਤਾਂ ਅਸੀਂ ਵੱਧ ਤੋਂ ਵੱਧ ਪੰਜ ਡਿਗਰੀ ਤੋਂ ਲੈ ਕੇ ਪੱਚੀ ਜਾਂ ਪੈਂਤੀ ਡਿਗਰੀ ਤੱਕ ਹੀ ਜੀ ਸਕਦੇ ਹਾਂ। ਰੇਂਜ ਹੋਰ ਛੋਟੀ ਹੋ ਜਾਵੇਗੀ। ਹੁਣ ਪ੍ਰਕਿਰਤੀ ਨੂੰ ਕੀ ਕਰਨਾ ਪਵੇਗਾ? ਉਹ ਆਪਣੀ ਪੂਰੀ ਰੇਂਜ ਵਿੱਚੋਂ ਥੋੜ੍ਹਾ ਜਿਹਾ ਇੱਧਰ ਉੱਧਰ ਕਰ ਦੇਵੇ ਤਾਂ ਅਸੀਂ ਬਚ ਨਹੀਂ ਸਕਾਂਗੇ। ਫਿਰ ਮਨੁੱਖ ਭੁੱਲ ਕੀ ਕਰਦਾ ਹੈ? ਮਨੁੱਖ ਇਹ ਗੱਲ ਸਮਝਦਾ ਨਹੀਂ ਕਿ ਤੁਹਾਡਾ ਕੰਮ ਪ੍ਰਕਿਰਤੀ ਨੂੰ ਭੋਗਣਾ ਨਹੀਂ। ਭੋਗਿਆ ਕਿਸੇ ਛੋਟੀ ਚੀਜ਼ ਨੂੰ ਜਾਂਦਾ ਹੈ। ਤੁਸੀਂ ਜੋ ਖਾਂਦੇ ਹੋ, ਉਹ ਚੀਜ਼ ਤੁਹਾਡੇ ਮੂੰਹ ਦੇ ਆਕਾਰ ਤੋਂ ਛੋਟੀ ਹੁੰਦੀ ਹੈ, ਤਦ ਹੀ ਖਾਂਦੇ ਹੋ। ਪ੍ਰਕਿਰਤੀ ਬਹੁਤ ਵੱਡੀ ਹੈ, ਉਸ ਨੂੰ ਭੋਗਿਆ ਨਹੀਂ ਜਾ ਸਕਦਾ। ਇਹ ਮੂਰਖਤਾ ਹੈ।